ਲਾਈਟ ਬੰਦ ਆ ਜੀ। ਹੁਣੇ ਹੁਣੀ ਹੋਈ ਹੈ ਲਾਈਟ ਬੰਦ।
ਆਪਣਾ ਪ੍ਰਿੰਸੀਪਲ।
ਉਹ ਲੈ ਮਾਰਤਾ ਫਾਇਰ ਬ੍ਰਿਗੇਡ ਨੂੰ।
ਐ ਨਹੀਂ ਵੀਰੇ, ਸਿਲੰਡਰ ਇਹ ਨਹੀਂ ਹੁਣ ਟਿਕਣੀ।
ਆਈਡੀਆ ਪਾ।
ਕਿੰਨੇ ਵਜੇ ਤੁਹਾਨੂੰ ਇਤਲਾਹ ਮਿਲੀ ਹੈ ਜਿਹੜੀ ਫਾਇਰ?
ਸਰ, ਸਾਨੂੰ ਕੋਈ ਤਕਰੀਬਨ ਨੌ ਵਜੇ ਦਸ ਗਿਆਰਾਂ ਮਿੰਟ ਤੇ ਸੂਚਨਾ ਮਿਲੀ ਕਿ ਅਦਾਲਤ ਬਾਜ਼ਾਰ ਵਿੱਚ ਕਾਵਾ ਰਾਮ ਦੇ ਦੁਕਾਨ ਦੇ ਸਾਹਮਣੇ ਦੁਕਾਨਾਂ 'ਚ ਅੱਗ ਲੱਗੀ ਹੋਈ ਹੈ। ਸ- ਅਸੀਂ ਫੌਰੀ ਤੌਰ ਤੇ ਕਾਰਵਾਈ ਕਰਦੇ, ਸਾਡੀ ਟੀਮਾਂ ਨਾਲ ਦੀ ਨਾਲ ਮੌਕੇ ਤੇ ਪਹੁੰਚੀਆਂ ਤਾਂ ਆ ਕੇ ਦੇਖਿਆ ਦੁਕਾਨਾਂ 'ਚ ਅੱਗ ਲੱਗੀ ਹੋਈ ਸੀ। ਅਸੀਂ ਦੁਕਾਨਾਂ ਦੇ ਸ਼ਟਰ ਵਗੈਰਾ ਤੋੜ ਕੇ ਤੇ ਖੋਲ੍ਹ ਕੇ ਸਾਡੀ ਟੀਮਾਂ ਨੇ ਬੜੀ ਮੁਸ਼ੱਕਤ ਨਾਲ ਅੱਗ ਤੇ ਕੰਟਰੋਲ ਕੀਤਾ।
ਸਰ, ਕਿਹੜੀ ਦੁਕਾਨ 'ਚ ਅੱਗ ਲੱਗੀ ਹੈ ਜੀ ਇਹ?
ਸਰ, ਆਈ- ਅ, ਅ, ਜਿਸ ਤੋਂ ਪਤਾ ਲੱਗਿਆ, ਜਿਹੜਾ ਇਸ ਸ਼ਾਲੀਮਾਰ ਟਾਰਚ ਵਾਲੇ ਆ ਕੋਈ ਇੱਕ ਪੰਜਾਬ ਟਾਰਚ ਵਾਲੇ ਆ, ਨਾਲ ਗਾਰਮੈਂਟਸ ਦੀ ਦੁਕਾਨ ਸੀ। ਸਰ, ਨੁਕਸਾਨ ਦੇਖੋ ਜੀ, ਸ਼ਾਲੀਮਾਰ ਟਾਰਚ ਹੈ, ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਸਾਰੀ ਦੁਕਾਨ ਆਲਮੋਸਟ ਜਲ ਚੁੱਕੀ ਹੈ ਤੇ ਜਿਹੜੀ ਨਾਲ ਦੀਆਂ ਦੁਕਾਨਾਂ ਅਸੀਂ ਬਚਾ ਲਈਆਂ ਦੋਨੋਂ।
ਅੱਗ ਲੱਗਣ ਦਾ ਕਾਰਨ ਪਤਾ ਲੱਗ?
ਸਰ, ਕਾਰਨ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਸੀਂ ਜਦ ਅੱਗ ਕੰਟਰੋਲ ਕਰਕੇ ਉਸ ਤੋਂ ਬਾਅਦ।
ਸਰ ਸਾਹਿਬ, ਗੱਲ ਕਰੀਏ ਕੰਟਰੋਲ ਦੀ, ਕਿੰਨੀ ਕੁ ਜਿਹੜੀ ਕੀ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗ
ਸਰ, ਅਸੀਂ ਮੌਕੇ ਤੇ ਤੁਰੰਤ ਆਪਣੀਆਂ ਦੋਨੋਂ ਗੱਡੀਆਂ ਉਰੇ ਮੰਗਾ ਲਈਆਂ ਸੀਗੀਆਂ, ਕਿਉਂਕਿ ਅੱਗਾਂ ਅੱਜ ਕੱਲ੍ਹ ਕਣਕ ਦੀ ਸੀਜ਼ਨ ਕਰਕੇ ਅੱਗਾਂ ਹੋਰ ਵੀ ਕਾਫੀ ਲੱਗੀਆਂ ਹੋਈਆਂ ਤੇ ਉਸ ਕਰਕੇ ਸਾਡੇ ਕੋਲ ਦੋ ਫਾਇਰ ਟੈਂਡਰ ਸੀਗੇ, ਤੀਜਾ ਇੱਕ ਹੋਰ ਆ ਗਿਆ ਸਾਡੇ ਕੋਲ। ਮੌਕੇ ਤੇ ਅਸੀਂ ਹਰ ਚੀਜ਼ ਅਵੇਲੇਬਲ ਕਰ ਲਈ।